ਅਸਮ 'ਚ ਰਾਹੁਲ ਗਾਂਧੀ ਸਣੇ ਕਾਂਗਰਸ ਦੇ ਕਈ ਦਿੱਗਜਾਂ ਤੇ ਐਫ ਆਈ ਆਰ ਦਰਜ। ਹਿੰਸਾ, ਭੀੜ ਨੂੰ ਉਕਸਾਉਣ ਅਤੇ ਪਬਲਿਕ ਪ੍ਰਾਪਰਟੀ ਦੇ ਨੁਕਸਾਨ ਤੇ ਲਗਾਏ ਗਏ ਇਲਜ਼ਾਮ। ਖੜਗੇ ਨੇ ਅਮਿਤ ਸ਼ਾਹ ਨੂੰ ਚਿੱਠੀ ਲਿਖ ਕੇ ਅਸਮ ਸਰਕਾਰ ਖਿਲਾਫ ਜਤਾਇਆ ਰੋਸ। ਕਾਂਗਰਸ ਹਾਈਕਮਾਨ ਨੇ ਪੰਜਾਬ ਲਈ ਬਣਾਈ ਇਕੱਤੀ ਮੈਂਬਰੀ ਇਲੈਕਸ਼ਨ ਕਮੇਟੀ, ਤੇਵਰ ਦਿਖਾਉਣ ਵਾਲੇ ਨਵਜੋਤ ਸਿੰਘ ਸਿੱਧੂ ਨੂੰ ਵੀ ਦਿੱਤੀ ਥਾਂ। ਰਾਜਾ ਵੜਿੰਗ ਨੂੰ ਲਗਾਇਆ ਗਿਆ ਕਮੇਟੀ ਦਾ ਚੇਅਰਮੈਨ। ਰੋਡਵੇਜ਼ ਦੇ ਕੱਚੇ ਕਰਮਚਾਰੀਆਂ ਦੇ ਬਵੰਜਾ ਸਵਾਰੀਆਂ ਵਾਲੇ ਫੈਸਲੇ ਤੇ ਬਵਾਲ। ਪੰਜਾਬ ਭਰ 'ਚ ਬੱਸਾਂ ਨਾ ਮਿਲਣ ਕਰਕੇ ਮੁਸਾਫਰ ਹੋਏ ਖੱਜਲ ਖੁਆਰ। ਕਈ ਜਗ੍ਹਾ ਫੁੱਟਿਆ ਲੋਕਾਂ ਦਾ ਗੁੱਸਾ। ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਅੱਜ ਗਿਆਰਾਂ ਵਜੇ ਚੰਡੀਗੜ੍ਹ 'ਚ ਹੋਵੇਗੀ ਬੈਠਕ। ਫਰਿਸ਼ਤੇ ਸਕੀਮ ਨੂੰ ਮਿਲ ਸਕਦੀ ਹੈ ਮਨਜ਼ੂਰੀ। ਅਧਿਆਪਕਾਂ ਦੀ ਤਬਾਦਲਾ ਨੀਤੀ ਨੂੰ ਲੈ ਕੇ ਹੋ ਸਕਦਾ ਹੈ ਫੈਸਲਾ। ਚੰਡੀਗੜ੍ਹ ਦੇ ਮੇਅਰ ਦੀ ਚੋਣ ਨੂੰ ਲੈ ਕੇ ਅੱਜ ਮੁੜ ਹਾਈ ਕੋਰਟ ਸੁਣਵਾਈ। ਕੱਲ ਕੋਰਟ ਨੇ ਕੀਤੀ ਸੀ ਤਲਖ ਟਿੱਪਣੀ, ਕਿਹਾ ਮੇਅਰ ਚੋਣਾਂ ਨੂੰ ਮਹਾਭਾਰਤ ਕਿਉਂ ਬਣਾ ਰਿਹਾ ਪ੍ਰਸ਼ਾਸਨ। ਲੋਕ ਸਭਾ ਚੋਣਾਂ ਨੂੰ ਲੈ ਕੇ ਕਾਂਗਰਸ ਦਾ ਮੰਥਨ ਜਾਰੀ। ਅੱਜ ਜਲੰਧਰ ਤੇ ਹੁਸ਼ਿਆਰਪੁਰ 'ਚ ਮੀਟਿੰਗਾਂ। ਰਾਜਾ ਵੜਿੰਗ ਤੇ ਪੰਜਾਬ ਕਾਂਗਰਸ ਇੰਚਾਰਜ ਦੇਵੇਂਦਰ ਯਾਦਵ ਵਰਕਰਾਂ ਨਾਲ ਕਰਨਗੇ ਚਰਚਾ। ਗਿਆਰਾਂ ਫਰਵਰੀ ਨੂੰ ਖੜਗੇ ਵੀ ਆਉਣਗੇ ਪੰਜਾਬ। ਅੱਜ ਅਕਾਲੀ ਦਲ ਦਾ ਵਫਦ ਰਾਜਪਾਲ ਨਾਲ ਕਰੇਗਾ ਮੁਲਾਕਾਤ। ਗਿਆਰਾਂ ਵਜੇ ਮਜੀਠੀਆ ਦੀ ਅਗਵਾਈ 'ਚ ਪਹੁੰਚੇਗਾ ਵਫਦ। ਕਈ ਅਹਿਮ ਮਾਮਲਿਆਂ ਤੇ ਪੰਜਾਬ ਸਰਕਾਰ ਖਿਲਾਫ ਸੌਂਪੇਗਾ ਮੰਗ ਪੱਤਰ। ਚੰਡੀਗੜ੍ਹ ਦੇ ਸੈਕਟਰ ਇਕਤਾਲੀ ਦੀ ਕ੍ਰਿਸ਼ਨਾ ਮਾਰਕੀਟ ਜ਼ਬਰਦਸਤ ਹੰਗਾਮਾ। ਆਪਸ 'ਚ ਭਿੜੇ ਨਗਰ ਨਿਗਮ ਦੇ ਕਰਮਚਾਰੀ ਤੇ ਦੁਕਾਨਦਾਰ, ਚਲਾਨ ਕੱਟਣ ਤੇ ਭੜਕੇ ਦੁਕਾਨਦਾਰ। ਲੁਧਿਆਣਾ 'ਚ ਘਰੇਲੂ ਝਗੜੇ ਦੌਰਾਨ ਪਤਨੀ ਨੇ ਕੀਤਾ ਪਤੀ ਦਾ ਕਤਲ। ਕਟਰ ਨਾਲ ਪਤੀ ਦੇ ਗਲੇ ਤੇ ਕੀਤਾ ਵਾਰ, ਹਸਪਤਾਲ ਪਹੁੰਚਣ ਤੋਂ ਪਹਿਲਾਂ ਹੋਈ ਮੌਤ। ਮੁਕਤਸਰ ਸਾਹਿਬ 'ਚ ਭਿਆਨਕ ਸੜਕ ਹਾਦਸੇ ਨੇ ਲਈ ਤਿੰਨ ਨੌਜਵਾਨਾਂ ਦੀ ਜਾਨ। ਅਣਪਛਾਤੇ ਵਾਹਨ ਨੇ ਮੋਟਰਸਾਈਕਲ ਨੂੰ ਮਾਰੀ ਟੱਕਰ। ਤਿੰਨ ਬਾਈਕ ਸਵਾਰ ਨੌਜਵਾਨਾਂ ਦੀ ਮੌਕੇ ਤੇ ਹੀ ਹੋਈ ਮੌਤ। ਖੰਨਾ ਦਾ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਅਵਤਾਰ ਸਿੰਘ ਸਸਪੈਂਡ। ਮਹਿਲਾ ਅਧਿਆਪਕਾਂ ਦੇ ਸ਼ਾਰੀਰਿਕ ਸ਼ੋਸ਼ਣ ਅਤੇ ਇਤਰਾਜ਼ਯੋਗ ਮੈਸੇਜ ਭੇਜਣ ਦੇ ਇਲਜ਼ਾਮ। ਸਿੱਖਿਆ ਮੰਤਰੀ ਨੇ ਲਿਆ ਐਕਸ਼ਨ। ਪੰਜਾਬ ਹਰਿਆਣਾ ਸਣੇ ਚੰਡੀਗੜ੍ਹ ਛਾਈ ਸੰਘਣੀ ਧੁੰਦ, ਵਿਜ਼ਿਬਿਲਟੀ ਹੋਈ ਜ਼ੀਰੋ। ਮੌਸਮ ਵਿਭਾਗ ਵੱਲੋਂ ਰੈੱਡ ਅਲਰਟ ਜਾਰੀ। ਪਿਛੜਿਆਂ ਦੇ ਮਸੀਹਾ ਕਹੇ ਜਾਣ ਵਾਲੇ ਕਰਪੂਰੀ ਠਾਕੁਰ ਨੂੰ ਭਾਰਤ ਰਤਨ ਦੇਵੇਗੀ ਮੋਦੀ ਸਰਕਾਰ। ਬਿਹਾਰ ਦੇ ਮੁੱਖ ਮੰਤਰੀ ਰਹਿੰਦਿਆਂ ਲਏ ਸਨ ਕਈ ਇਤਿਹਾਸਿਕ ਫੈਸਲੇ। ਨਿਤਿਸ਼ ਕੁਮਾਰ ਨੇ ਪੀਐਮ ਮੋਦੀ ਨੂੰ ਕਿਹਾ ਸ਼ੁਕਰੀਆ। ਰਾਮ ਲੱਲਾ ਦੇ ਦਰਸ਼ਨਾਂ ਦੇ ਲਈ ਅੱਜ ਵੀ ਵੱਡੀ ਗਿਣਤੀ 'ਚ ਪਹੁੰਚ ਰਹੇ ਲੋਕ। ਕੱਲ ਪਹਿਲੇ ਦਿਨ ਪੰਜ ਲੱਖ ਸ਼ਰਧਾਲੂਆਂ ਨੇ ਕੀਤੇ ਦਰਸ਼ਨ। ਬਾਲਕ ਰਾਮ ਰੱਖਿਆ ਗਿਆ ਰਾਮ ਜੀ ਦੇ ਨਵੇਂ ਸਰੂਪ ਦਾ ਨਾਮ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਪਹਿਲੀ ਖਬਰ ਦੇ ਨਾਲ। ਦੱਸ ਕੇ ਰੋਡਵੇਜ਼ ਦੇ ਕੱਚੇ ਕਰਮਚਾਰੀਆਂ ਦੇ ਬਵੰਜਾ ਸਵਾਰੀਆਂ ਵਾਲੇ ਫੈਸਲੇ ਤੇ ਬਵਾਲ ਖੜਾ ਹੋਇਆ ਹੈ। ਇਸ ਵਿਚਾਲੇ ਪੰਜਾਬ ਭਰ 'ਚ ਜੋ ਮੁਸਾਫਰ ਨੇ, ਰਾਹਗੀਰ ਨੇ, ਉਹ ਖੱਜਲ ਖੁਆਰ ਹੋ ਰਹੇ ਨੇ। ਦੱਸਦੇ ਕਈ ਜਗ੍ਹਾ ਜੋ ਲੋਕਾਂ ਦਾ, ਮੁਸਾਫਰਾਂ ਦਾ ਗੁੱਸਾ ਵੀ ਫੁੱਟਿਆ ਹੈ। ਇਸ ਦੇ ਵਿਚਾਲੇ ਸਵਾਰੀਆਂ ਨਾ ਚੜਾਉਣ ਤੇ ਅੱਜ ਗੁੱਸਾ ਹੈ ਲੋਕਾਂ ਦਾ ਫੁੱਟਿਆ ਹੈ। ਦੱਸਦੇ ਕਿ ਜ਼ੀਰਕਪੁਰ 'ਚ ਕੱਲ ਦੇਰ ਸ਼ਾਮ ਜ਼ਬਰਦਸਤ ਹੰਗਾਮਾ ਵੇਖਣ ਨੂੰ ਮਿਲਿਆ। ਹੰਗਾਮੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ। ਇਸ ਵਿਚਾਲੇ ਲੋਕਾਂ ਨੇ ਦੱਸਦੇ ਕਿ PRTC ਦੀਆਂ ਛੇ ਤੋਂ ਸੱਤ ਬੱਸਾਂ ਰੋਕ ਕੇ ਜ਼ਬਰਦਸਤ ਹੰਗਾਮਾ ਕੀਤਾ। ਇਸ ਵਿਚਾਲੇ ਜੋ ਲੋਕ ਨੇ ਖੱਜਲ ਖੁਆਰ ਹੋ ਰਹੇ ਨੇ। ਦੱਸ ਕੇ ਬੱਸਾਂ 'ਚ ਬਵੰਜਾ ਤੋਂ ਵੱਧ ਸਵਾਰੀਆਂ ਨਾ ਬਿਠਾਉਣ ਦੇ ਫੈਸਲੇ ਤੋਂ ਬਾਅਦ Sangrur ਬੱਸ ਸਟੈਂਡ ਤੇ ਵੀ ਸਵਾਰੀਆਂ ਦੀ ਧੱਕਾ ਮੁੱਕੀ ਵੇਖਣ ਨੂੰ ਮਿਲੀ। ਇਸ ਵਿਚਾਲੇ ਕੰਡਕਟਰਾਂ ਤੇ ਡਰਾਈਵਰਾਂ ਦੇ ਵੱਲੋਂ ਲਏ ਗਏ ਫੈਸਲੇ ਤੋਂ ਬਾਅਦ ਸਵਾਰੀਆਂ 'ਚ ਬੱਸਾਂ 'ਚ ਚੜ੍ਹਨ ਨੂੰ ਲੈ ਕੇ ਬੇਚੈਨੀ ਦੇਖਣ ਨੂੰ ਮਿਲ ਰਹੀ ਹੈ, ਪਰ ਡਰਾਈਵਰਾਂ ਨੇ ਬੱਸਾਂ ਦੇ ਬਾਹਰ ਹੀ ਪੋਸਟਰ ਲਗਾ ਦਿੱਤੇ ਨੇ ਕਿ ਬਵੰਜਾ ਤੋਂ ਵੱਧ ਸਵਾਰੀਆਂ ਨੂੰ ਬਿਠਾਇਆ ਨਹੀਂ ਜਾਵੇਗਾ। ਤੇ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਆਹ ਉੱਪਰਲੀਆਂ ਤਸਵੀਰਾਂ ਨੇ, ਇਸੇ ਵਿਚਾਲੇ ਆ ਜ਼ੀਰਕਪੁਰ ਦੀਆਂ ਤਸਵੀਰਾਂ ਨੇ।
ਨਹੀਂ ਜਾਵਾਂਗੇ। ਮਤਲਬ ਕਿ ਜਿੰਨੀ ਸਵਾਰੀਆਂ ਬੱਸ ਦੇ ਵਿੱਚ ਬੈਠੀਆਂ ਨੇ, ਉਨੀ ਹੀ ਜਾਣਗੀਆਂ। ਉਸ ਤੋਂ ਬਾਅਦ ਕੋਈ ਖੜਾ ਹੋਇਆ ਬੰਦਾ ਕੋਈ ਨਹੀਂ ਜਾਊਗਾ। ਅਸੀਂ ਸਿਰਫ ਇਹੀ ਸੋਲੂਸ਼ਨ ਚਾਹੁੰਦੇ ਹਾਂ ਭਾਜੀ ਕਿ ਜਿਹੜੇ ਬੰਦੇ ਖੜੇ ਨੇ ਉਹ ਕਿਵੇਂ ਜਾਣਗੇ? ਇਹਨਾਂ ਨੇ ਸਾਨੂੰ ਬੱਸਾਂ ਤੋਂ ਉਤਾਰਤਾ।
ਸਾਨੂੰ ਦਿੱਕਤ ਇਹ ਹੋ ਰਹੀ ਹੈ ਵੀ ਜਿਹੜੀ ਬੱਸਿਸ ਹੈ, ਪਹਿਲਾਂ ਹੀ ਸਰਵਿਸ ਘੱਟ ਹੈ, ਉੱਤੋਂ ਜਿਹੜਾ ਬਵੰਜਾ ਸੀਟਾਂ ਦਾ ਅਲੋਟ ਕਰਿਆ ਇਹਨਾਂ ਨੇ ਖੁਦ ਤੋਂ, ਉਹਦੇ ਕਰਕੇ ਸਾਨੂੰ ਜਾਣ ਦੀ ਪਰੇਸ਼ਾਨੀ ਹੋ ਰਹੀ ਹੈ। ਸਵੇਰੇ ਵੀ ਆਉਣ ਦੀ ਪਰੇਸ਼ਾਨੀ ਹੈ, ਜਾਣ ਦੀ ਵੀ ਪਰੇਸ਼ਾਨੀ ਹੈ।
PRTC ਮੁਲਾਜ਼ਮਾਂ ਦੇ ਵੱਲੋਂ ਨਵਾਂ ਐਲਾਨ ਕਰ ਦਿੱਤਾ ਗਿਆ ਕਿ ਜਿਹੜੀਆਂ ਵੀ ਬੱਸਾਂ ਸਰਕਾਰੀ ਚੱਲਦੀਆਂ ਨੇ, ਉਹਨਾਂ ਦੇ ਵਿੱਚ ਬਵੰਜਾ ਸੀਟਾਂ ਤੋਂ ਵੱਧ ਜਿਹੜੀਆਂ ਸਵਾਰੀਆਂ ਨੇ ਨਹੀਂ ਬਿਠਾਈਆਂ ਜਾਣਗੀਆਂ। ਤੁਹਾਨੂੰ ਪਹਿਲਾਂ Sangrur ਦੇ ਬੱਸ ਸਟੈਂਡ ਦਾ ਹਾਲ ਦਿਖਾ ਦਈਏ ਕਿ ਤੁਸੀਂ ਚਾਰੇ ਪਾਸੇ ਲੋਕਾਂ ਦੀ ਭੀੜ ਦੇਖ ਸਕਦੇ ਹੋ ਕਿ ਬੱਸਾਂ ਦੀ ਉਡੀਕ ਦੇ ਵਿੱਚ ਜਿਹੜੇ ਲੋਕ ਨੇ, ਜਿਹੜੇ ਸਫ਼ਰ ਕਰਨ ਵਾਲੇ ਨੇ, ਉਹ ਕਿਸ ਤਰੀਕੇ ਦੇ ਨਾਲ ਇਕੱਠੇ ਹੋਏ ਨੇ ਤੇ ਬੱਸਾਂ ਦੇ ਵਿੱਚ ਵੜਨ ਦੇ ਲਈ ਕਿਸ ਤਰੀਕੇ ਨਾਲ ਜਿਹੜੀ ਆ ਹੱਥਾਪਾਈ ਆ ਲੋਕਾਂ ਵੱਲੋਂ ਕੀਤੀ ਜਾ ਰਹੀ ਆ। ਸਾਫ਼ ਤੌਰ ਦੇ ਉੱਪਰ ਬੱਸਾਂ ਦੇ ਉੱਪਰ ਇਹ ਜਿਹੜੇ ਨੇ ਪੋਸਟਰ ਨੇ ਉਹ ਵੀ ਲਗਾ ਦਿੱਤੇ ਗਏ ਨੇ। ਮਾਤਾ, ਤੁਹਾਡੇ ਨਾਲ ਦੇ ਬੰਦੇ ਚੜ੍ਹ ਗਏ?
ਬਾਕੀਆਂ ਮੇਰੀਆਂ। ਹਾਂ, ਦੋ।
ਤੁਸੀਂ
ਮੈਂ ਰਹਿ ਗਈ ਆ, ਦੇਖਣ ਰੋਕ ਦੇ ਮਾੜਾ ਜਿਹਾ।
ਤਾਂ ਜ਼ਰੂਰ ਵਿੱਚ ਲੋਕ ਪਰੇਸ਼ਾਨ ਹੋ ਰਹੇ ਨੇ। ਚੱਲਦੀਆਂ ਜਿਹੜੀਆਂ ਬੱਸਾਂ ਨੇ ਉਹਨਾਂ ਦੇ ਵਿੱਚ ਧੱਕੇ ਦੇ ਨਾਲ ਲੋਕਾਂ ਦੇ ਵੱਲੋਂ ਚੜ੍ਹਿਆ ਜਾ ਰਿਹਾ, ਕਿਉਂਕਿ ਸਾਫ਼ ਤੌਰ ਤੇ ਜਿਹੜੇ ਡਰਾਈਵਰ ਨੇ, ਕੰਡਕਟਰ ਨੇ, ਉਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਹੈ ਕਿ ਬਵੰਜਾ ਸਵਾਰੀਆਂ ਤੋਂ ਵੱਧ ਸਾਡੇ ਵੱਲੋਂ ਤਾਕੀਆਂ ਬੰਦ ਕਰ ਲਈਆਂ ਜਾਣਗੀਆਂ। ਬਵੰਜਾ ਸਵਾਰੀਆਂ ਤੋਂ ਵੱਧ, ਬਵੰਜਾ ਲੋਕ ਜਦੋਂ ਸੀਟਾਂ ਦੇ ਉੱਪਰ ਬੈਠ ਗਏ ਤਾਂ ਕਿਸੇ ਵੀ ਜਗ੍ਹਾ ਸਾਈਡ ਦੇ ਉੱਪਰ ਅਗਰ ਕੋਈ ਖੜਦਾ ਤਾਂ ਉਹਨੂੰ ਨਹੀਂ ਬਿਠਾਇਆ ਜਾਊਗਾ। ਤਾਂ ਕਿਤੇ ਨਾ ਕਿਤੇ ਆਮ ਲੋਕ ਪਰੇਸ਼ਾਨ ਹੋ ਰਹੇ ਨੇ। ਪਹਿਲਾਂ ਅਸੀਂ PRTC ਮੁਲਾਜ਼ਮਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕਿਵੇਂ ਦੇਖਦੇ ਹੋ ਜਿਹੜਾ ਨਵਾਂ ਕਾਨੂੰਨ ਆ, ਇਹਦੇ ਨਾਲ ਲੋਕ ਵੱਡੇ ਪੱਧਰ ਦੇ ਉੱਪਰ ਪਰੇਸ਼ਾਨ ਹੋ ਰਹੇ ਨੇ, ਕੀ ਕਹੋਗੇ?
ਇਹਦਾ ਮੁੱਖ ਕਾਰਨ ਪੰਜਾਬ ਟਰਾਂਸਪੋਰਟ ਮੰਤਰੀ ਪੰਜਾਬ ਆ ਜੀ, ਜਿਨ੍ਹਾਂ ਨੇ ਆਪਦੇ ਮੀਡੀਆ ਰਾਹੀਂ ਦੱਸਿਆ ਇਹ ਗੱਲਾਂ ਨੂੰ ਵੀ ਜਿਹੜੀਆਂ ਓਵਰਲੋਡ ਗੱਡੀਆਂ ਨੇਗੀਆਂ ਵੀ ਉਹਦੇ ਨਾਲ ਆਮ ਲੋਕਾਂ ਦੀ ਜਾਨ ਦਾ ਖਿਲਵਾੜ ਹੁੰਦਾ, ਓਵਰਲੋਡਿੰਗ ਬੰਦ ਹੋਣੀ ਚਾਹੀਦੀ ਆ ਤੇ ਨਜਾਇਜ਼ ਸਵਾਰੀ ਨਹੀਂ ਹੋਣੀ ਚਾਹੀਦੀ। ਇਹ ਉਹਨਾਂ ਦੇ ਬਿਆਨ ਨੇ।
ਤਾਂ ਤੁਹਾਡੇ ਵੱਲੋਂ ਜਿਹੜੇ ਪੋਸਟਰ ਲਗਾ ਦਿੱਤੇ ਗਏ ਨੇ ਤਾਂ ਸਾਫ਼ ਤੌਰ ਤੇ ਸਵਾਰੀਆਂ ਨੂੰ ਹਦਾਇਤ ਤੁਸੀਂ ਕਰਤੀ ਆਪਣੇ ਵੱਲੋਂ?
ਬਿਲਕੁਲ ਜੀ, ਜੇ ਹੁਣ ਆਪਾਂ ਦੇਖੀਏ, ਕਿਉਂਕਿ ਕੋਰਟ ਦੇ ਵੱਲੋਂ ਬਵੰਜਾ ਸੀਟਡ ਗੱਡੀ ਕੰਪਨੀ ਵੱਲੋਂ ਪਾਸ ਹੋ ਕੇ ਆਉਂਦੀ ਆ ਤੇ ਬਵੰਜਾ ਸੀਟਡ ਹੀ ਕੋਰਟ ਉਹਨੂੰ ਮੰਨਦਾ, ਤੇ ਕਾਨੂੰਨ ਦੇ ਦਾਇਰੇ ਵਿੱਚ ਕਈ ਸਾਥੀਆਂ ਦੇ ਸਾਡੇ ਓਵਰਲੋਡ ਦੇ ਚਲਾਨ ਵੀ ਹੋਏ ਨੇ।
ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ, ਆਮ ਜਨਤਾ ਦੀ ਜਾਨ ਨੂੰ ਦੇਖਦੇ ਹੋਏ ਅਸੀਂ ਇਹ ਫੈਸਲਾ ਲਿਆ। ਇਹਦੀਆਂ ਸਾਡੀਆਂ ਵੱਖ-ਵੱਖ ਟੀਮਾਂ ਨੇ, ਅਸੀਂ ਉਰੇ ਟੀਮ ਤੈਨਾਤ ਖੜੀ ਆ ਜੀ। ਜਿਹੜਾ ਕੋਈ ਮਰੀਜ਼ ਆ ਜਾਂ ਜਿਹੜਾ ਕੋਈ ਲੇਡੀਜ਼ ਬੱਚੇ ਵਾਲੀ ਆ, ਉਹਨੂੰ ਅਸੀਂ ਉਹ ਇੱਕ ਇਨਸਾਨੀਅਤ ਦੇ ਤੌਰ ਤੇ ਮੁੱਖ ਰੱਖ ਕੇ ਉਹਨੂੰ ਅਸੀਂ ਗੱਡੀ ਦੇ ਵਿੱਚ ਚੜ੍ਹਾ ਰਹੇ ਹਾਂ। ਉਹ ਜੀ ਕੋਈ ਗੱਲ ਨਹੀਂ, ਅਸੀਂ ਆਮ ਲੋਕਾਂ ਦੇ ਨਾਲ ਆ। ਪਰ
ਤਾਂ ਬਿਲਕੁਲ ਲਗਾਤਾਰ ਜਿਹੜੇ ਮੁਲਾਜ਼ਮ ਨੇ ਇਹਨਾਂ ਦੇ ਵੱਲੋਂ ਆਪਣੇ ਤਰਕ ਦਿੱਤੇ ਜਾ ਰਹੇ ਨੇ, ਪਰ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇਹ ਬੱਸ ਆ, ਬੱਸ ਦੀ ਪਿੱਛੇ ਵਾਲੀ ਜਿਹੜੀ ਤਾਕੀ ਆ ਉਹ ਅੰਦਰੋਂ ਬੰਦ ਕੀਤੀ ਹੋਈ ਆ। ਸਾਫ਼-ਸਾਫ਼ ਇਹ ਜਿਹੜਾ ਪੋਸਟਰ ਆ, ਇਹ ਪੋਸਟਰ ਲਿਖਿਆ ਹੋਇਆ ਜਿਹਦੇ ਉੱਪਰ ਲਿਖਿਆ ਗਿਆ ਕਿ ਕਿਰਪਾ ਕਰਕੇ ਯਾਤਰੀ ਧਿਆਨ ਦੇਣ, ਬੱਸ ਦੇ ਵਿੱਚ ਸਿਰਫ ਬਵੰਜਾ ਸੀਟਾਂ ਨੇ ਤੇ ਬਵੰਜਾ ਸੀਟਾਂ ਦੇ ਉੱਪਰ ਹੀ ਜਿਹੜੇ ਨੇ ਬੈਠਣ ਬੈਠਣ ਵਾਲੀਆਂ ਸੀਟਾਂ ਤੋਂ ਬਿਨਾਂ ਖੜਨਾ ਸਾਈਡ ਤੇ ਜ਼ਰੂਰੀ ਹੈਗੀ ਆ। ਤਾਂ ਬਿਲਕੁਲ ਜਿਹੜੀ ਆ ਸਾਫ਼ ਪਾਬੰਦੀਆਂ ਨੇ, ਪਰ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗ ਬੱਚੇ ਕਾਫੀ ਪਰੇਸ਼ਾਨ ਹੋ ਰਹੇ ਨੇ। ਮੈਡਮ, ਕਿਵੇਂ ਦੇਖਦੇ ਹੋ ਜਿਹੜੀਆਂ ਸਵਾਰੀਆਂ ਨੇ, ਕਿਤੇ ਨਾ ਕਿਤੇ ਸਾਰਿਆਂ ਦਾ ਬੁਰਾ ਹਾਲ ਹੋ ਰਿਹਾ?
ਬੁਰਾ ਹਾਲ ਹੈ ਜੀ, ਬੁਰਾ ਹਾਲ ਹੈ।
ਤਾਂ ਬਾਈ ਜੀ, ਕਿਵੇਂ ਦੇਖਦੇ ਹੋ ਲਗਾਤਾਰ ਜਿਹੜਾ ਹੈਗਾ ਇਹ ਜਿਹੜੀ ਆ ਬੰਦਿਸ਼ਾਂ?
ਸਹੀ ਆ ਯਾਰ, ਜਿਵੇਂ ਵੀ ਹੁਣ ਉਰੇ ਥੋੜਾ ਬਹੁਤਾ ਰੂਲ ਚਾਹੀਦਾ ਹੈਗਾ ਵੀ।
ਡਿਊਟੀ ਤਾਂ ਹੁਣ ਕਰਨੀ ਹੋਈ ਹੈਗੀ ਬੰਦੇ ਨੇ, ਬੱਸ ਤੇ ਆ ਕੇ ਕਰਾਂਗੇ।
ਹੁਣ ਤਾਂ ਫਿਰ ਘੰਟਾ ਘੰਟਾ ਬੱਸ 'ਚ ਬੈਠਣ ਨੂੰ ਜਗ੍ਹਾ ਨਹੀਂ ਮਿਲਿਆ ਕਰੂਗੀ, ਸੀਟਾਂ ਫੁੱਲ ਦੇ ਨਾਲ ਦੇ ਨਾਲ ਤਾਕੀ ਬੰਦ।
ਫਿਰ ਇਹ ਤਾਂ ਗਲਤ ਹੈ ਵੀਰੇ, ਤਾਂ ਐਵੇਂ ਤਾਂ ਥੋੜੀ ਹੁੰਦਾਗਾ।
ਹੁਣ ਗੱਲ ਕਰਾਂਗੇ ਪੰਜਾਬ ਕਾਂਗਰਸ ਦੀ। ਕਾਂਗਰਸ ਨੇ ਪੰਜਾਬ ਲਈ ਇਲੈਕਸ਼ਨ ਕਮੇਟੀ ਦਾ ਗਠਨ ਕਰ ਦਿੱਤਾ ਹੈ। ਕਿ ਤੇਵਰ ਵਿਖਾਉਣ ਵਾਲੇ ਨਵਜੋਤ ਸਿੰਘ ਸਿੱਧੂ ਨੂੰ ਵੀ ਇਸ ਕਮੇਟੀ 'ਚ ਥਾਂ ਮਿਲੀ ਹੈ। ਇਸ ਦੇ ਵਿਚਾਲੇ ਮਲਿਕਾ ਅਰਜੁਨ ਖੜਗੇ ਨੇ ਇਲੈਕਸ਼ਨ ਕਮੇਟੀ ਬਣਾਈ ਹੈ। ਕਾਬਿਲੇ ਗੌਰ ਹੈ ਕਿ ਪੰਜਾਬ ਦੇ ਲਈ ਇਕੱਤੀ ਮੈਂਬਰੀ ਇਲੈਕਸ਼ਨ ਕਮੇਟੀ ਦਾ ਗਠਨ ਕੀਤਾ ਗਿਆ। ਇਸ ਦੇ ਵਿਚਾਲੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੂੰ ਕਮੇਟੀ ਦਾ ਚੇਅਰਮੈਨ ਬਣਾਇਆ ਗਿਆ ਹੈ। ਦੱਸਦੇ ਕਿ ਕਮੇਟੀ 'ਚ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ, ਪ੍ਰਤਾਪ ਸਿੰਘ ਬਾਜਵਾ ਤੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਵੀ ਸ਼ਾਮਲ ਜੋ ਹੈ ਉਹ ਕੀਤਾ ਗਿਆ। ਤੇ ਗ੍ਰਾਫਿਕਸ ਜ਼ਰੀਏ ਤੁਹਾਨੂੰ ਦੱਸ ਰਹੇ ਹਾਂ, ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਨਵਜੋਤ ਸਿੰਘ ਸਿੱਧੂ ਤੇ ਇਸ ਵਿਚਾਲੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ, ਅੰਬਿਕਾ ਸੋਨੀ, ਰਜਿੰਦਰ ਕੌਰ ਭੱਠਲ, ਸੁਖਜਿੰਦਰ ਸਿੰਘ ਰੰਧਾਵਾ ਤੇ ਰਾਣਾ ਕੇਪੀ ਵੀ ਇਹ ਤਮਾਮ ਜੋ ਆਗੂ ਨੇ ਉਹਨਾਂ ਨੂੰ ਇਸ ਕਮੇਟੀ 'ਚ ਥਾਂ ਦਿੱਤੀ ਗਈ ਹੈ। ਤੇ ਵਿਚਾਲੇ ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਬੇਹੱਦ ਹੀ ਨਜ਼ਦੀਕ ਨੇ, ਬੈਕ ਟੂ ਬੈਕ ਮੀਟਿੰਗਸ ਕੀਤੀਆਂ ਜਾ ਰਹੀਆਂ ਨੇ। ਹਾਲ ਹੀ 'ਚ ਜੋ ਦੇਵੇਂਦਰ ਯਾਦਵ ਨੇ ਪੰਜਾਬ ਕਾਂਗਰਸ ਇੰਚਾਰਜ ਤੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਵੀ ਪਟਿਆਲਾ 'ਚ ਵੀ ਕੱਲ ਜੋ ਮੀਟਿੰਗ ਕਾਂਗਰਸ ਦੇ ਵਰਕਰਸ ਨਾਲ ਕੀਤੀ ਗਈ ਸੀ, ਵਿਚਾਲੇ Sangrur 'ਚ ਵੀ ਇਹਨਾਂ ਦੇ ਵੱਲੋਂ ਮੀਟਿੰਗ ਕੀਤੀ ਗਈ ਸੀ। ਤੇ ਹੁਣ ਜੋ ਹੈ ਕਾਂਗਰਸ ਨੇ ਪੰਜਾਬ ਦੇ ਲਈ ਇਲੈਕਸ਼ਨ ਕਮੇਟੀ ਦਾ ਗਠਨ ਜੋ ਹੈ ਉਹ ਕਰ ਦਿੱਤਾ ਹੈ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਰਾਹੁਲ ਗਾਂਧੀ ਦੀ। ਅਸਮ 'ਚ ਰਾਹੁਲ ਗਾਂਧੀ ਖਿਲਾਫ ਪਰਚਾ ਦਰਜ ਕੀਤਾ ਗਿਆ। ਦੱਸਦੇ ਕਾਂਗਰਸ ਦੇ ਕਈ ਹੋਰ ਲੀਡਰਾਂ ਤੇ ਵੀ ਐਫ ਆਈ ਆਰ ਦਰਜ ਕੀਤੀ ਗਈ ਹੈ। ਅਸਮ ਦੇ ਸੀਐਮ ਹਿਮੰਤਾ ਬਿਸਵਾ ਸਰਮਾ ਦੇ ਨਿਰਦੇਸ਼ ਤੋਂ ਬਾਅਦ ਐਕਸ਼ਨ ਲਿਆ ਗਿਆ। ਦੱਸਦੇ ਕਿ ਹਿੰਸਾ, ਭੀੜ ਨੂੰ ਉਕਸਾਉਣ, ਜਨਤਕ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣ ਦਾ ਇਲਜ਼ਾਮ ਰਾਹੁਲ ਗਾਂਧੀ ਤੇ ਲੱਗਿਆ। ਇਸ ਦੇ ਵਿਚਾਲੇ ਰਾਹੁਲ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ ਤੇ ਕੇਸੀ ਵੇਣੂਗੋਪਾਲ, ਕਨ੍ਹਈਆ ਕੁਮਾਰ ਸਮੇਤ ਕਈ ਹੋਰ ਆਗੂ ਨੇ ਕਾਂਗਰਸ ਦੇ ਜਿਨ੍ਹਾਂ ਤੇ ਐਫ ਆਈ ਆਰ ਦਰਜ ਕੀਤੀ ਗਈ ਹੈ। ਇਸ ਦੇ ਵਿਚਾਲੇ ਕਾਂਗਰਸ ਦੇ ਕੌਮੀ ਪ੍ਰਧਾਨ ਮਲਿਕਾ ਅਰਜੁਨ ਖੜਗੇ ਨੇ ਕੇਂਦਰ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਇਸ ਬਾਬਤ ਚਿੱਠੀ ਵੀ ਲਿਖੀ ਹੈ ਤੇ ਅਸਮ ਸਰਕਾਰ ਅਤੇ ਪੁਲਿਸ ਤੇ ਕਈ ਤਰ੍ਹਾਂ ਦੇ ਸਵਾਲ ਵੀ ਉਹਨਾਂ ਦੇ ਵੱਲੋਂ ਚੁੱਕੇ ਗਏ ਨੇ। ਦੱਸਦੇ ਕਿ ਰਾਹੁਲ ਗਾਂਧੀ ਦੀ ਸੁਰੱਖਿਆ 'ਚ ਕੁਤਾਹੀ ਹੋ ਰਹੀ ਹੈ, ਮਲਿਕਾ ਅਰਜੁਨ ਖੜਗੇ ਦਾ ਕਹਿਣਾ। ਇਸ ਦੇ ਵਿਚਾਲੇ ਦੱਸਦੇ ਕਿ ਬੀਜੇਪੀ ਵਰਕਰਾਂ ਨੂੰ ਜਾਣਬੁੱਝ ਕੇ ਰਾਹੁਲ ਦੇ ਕਾਫਲੇ ਨੇੜੇ ਆਉਣ ਦਿੱਤਾ ਜਾ ਰਿਹਾ ਹੈ। ਪੁਲਿਸ ਦੀ ਬੀਜੇਪੀ ਵਰਕਰਾਂ ਨੂੰ ਸਪੋਰਟ ਹੈ। ਤੇ ਖੜਗੇ ਨੇ ਜੋ ਚਿੱਠੀ ਲਿਖੀ ਹੈ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ, ਉਹਨਾਂ ਨੇ ਕਿਹਾ ਕਿ ਰਾਹੁਲ ਅਤੇ ਉਹਨਾਂ ਦੇ ਸਾਥੀਆਂ ਨੂੰ ਖਤਰੇ 'ਚ ਪਾਇਆ ਜਾ ਰਿਹਾ ਹੈ। ਕੱਲ ਰਾਹੁਲ ਦੀ ਯਾਤਰਾ ਦੌਰਾਨ ਜ਼ਬਰਦਸਤ ਹੰਗਾਮਾ ਵੇਖਣ ਨੂੰ ਮਿਲਿਆ ਸੀਗਾ। ਦਰਅਸਲ ਕੱਲ ਰਾਹੁਲ ਗਾਂਧੀ ਅਸਮ ਦੇ ਗੁਹਾਟੀ ਪਹੁੰਚੇ ਸਨ, ਪਰ ਉਹਨਾਂ ਦੀ ਯਾਤਰਾ ਨੂੰ ਗੁਹਾਟੀ ਸ਼ਹਿਰ 'ਚ ਐਂਟਰੀ ਨਹੀਂ ਦਿੱਤੀ ਗਈ, ਜਿਸ ਤੇ ਕਾਂਗਰਸ ਵਰਕਰ ਭੜਕ ਗਏ ਤੇ ਅਤੇ ਬੈਰੀਕੇਡਸ ਤੋੜ ਦਿੱਤੇ। ਇਸ ਦੌਰਾਨ ਪੁਲਿਸ ਅਤੇ ਕਾਂਗਰਸ ਦੇ ਵਰਕਰਾਂ ਦੇ ਵਿਚਾਲੇ ਝੜਪ ਵੀ ਹੋਈ। ਤੇ ਅੱਜ ਵੀ ਰਾਹੁਲ ਗਾਂਧੀ ਅਸਮ 'ਚ ਹੀ ਨੇ ਤੇ ਅਤੇ ਤੈਅ ਰੂਟ ਤੇ ਉਹਨਾਂ ਦੇ ਵੱਲੋਂ ਭਾਰਤ ਜੋੜੋ ਨਿਆਂ ਯਾਤਰਾ ਕੀਤੀ ਜਾਏਗੀ। ਹੁਣ ਗੱਲ ਕਰਾਂਗੇ ਚੰਡੀਗੜ੍ਹ ਮੇਅਰ ਚੋਣ ਦੀ। ਚੰਡੀਗੜ੍ਹ ਦੇ ਮੇਅਰ ਦੀ ਚੋਣ ਨੂੰ ਲੈ ਕੇ ਅੱਜ ਮੁੜ ਹਾਈ ਕੋਰਟ 'ਚ ਅਹਿਮ ਸੁਣਵਾਈ ਹੋਵੇਗੀ। ਅੱਜ ਕੋਈ ਅਹਿਮ ਫੈਸਲਾ ਹਾਈ ਕੋਰਟ ਦੇ ਵੱਲੋਂ ਸੁਣਾਇਆ ਜਾ ਸਕਦਾ ਹੈ ਤੇ ਕੱਲ ਕੋਰਟ ਦੇ ਵੱਲੋਂ ਤਲਖ ਟਿੱਪਣੀ ਕੀਤੀ ਗਈ ਸੀਗੀ। ਹਾਈ ਕੋਰਟ ਨੇ ਕਿਹਾ ਸੀਗਾ ਕਿ ਮੇਅਰ ਚੋਣ ਨੂੰ ਮਹਾਭਾਰਤ ਕਿਉਂ ਬਣਾ ਰਿਹਾ ਹੈ ਪ੍ਰਸ਼ਾਸਨ? ਮਹਾਭਾਰਤ ਵੀ ਅਠਾਰਾਂ ਦਿਨ ਚੱਲਿਆ ਸੀ ਤੇ ਪ੍ਰਸ਼ਾਸਨ ਇੱਕ ਮੇਅਰ ਦੀ ਚੋਣ ਦੇ ਲਈ ਅਠਾਰਾਂ ਦਿਨ ਮੰਗ ਰਿਹਾ ਹੈ। ਇਸ ਵਿਚਾਲੇ ਹਾਈ ਕੋਰਟ ਨੇ ਕਿਹਾ ਸੀਗਾ ਕਿ ਲੋਕਤੰਤਰੀ ਪ੍ਰਕਿਰਿਆ ਦਾ ਸਨਮਾਨ ਕਰੋ। ਦੱਸਦੇ ਕਿ ਹਾਈ ਕੋਰਟ ਨੇ ਅੱਜ ਤੱਕ ਨਵੀਂ ਤਰੀਕ ਦੇਣ ਲਈ ਕਿਹਾ ਸੀਗਾ ਤੇ ਕੱਲ ਇਸ ਪੂਰੇ ਮਾਮਲੇ ਲੈ ਕੇ ਸੁਣਵਾਈ ਹੋਈ ਸੀਗੀ ਤੇ ਚੰਡੀਗੜ੍ਹ ਪ੍ਰਸ਼ਾਸਨ ਤੇ ਤਲਖ ਟਿੱਪਣੀ ਕਿਤੇ ਨਾ ਕਿਤੇ ਹਾਈ ਕੋਰਟ ਦੇ ਵੱਲੋਂ ਕੀਤੀ ਗਈ ਸੀਗੀ ਤੇ ਅੱਜ ਮੁੜ ਤੋਂ ਸੁਣਵਾਈ ਹੋਏਗੀ। ਤੇ ਅੱਜ ਚੰਡੀਗੜ੍ਹ ਪ੍ਰਸ਼ਾਸਨ ਨੂੰ ਕਿਹਾ ਗਿਆ ਸੀਗਾ ਕਿ ਨਵੀਂ ਤਰੀਕ ਲੈ ਕੇ ਆਇਆ ਜਾਏ। ਇਸ ਵਿਚਾਲੇ ਹਾਈ ਕੋਰਟ ਨੇ ਆ ਵੀ ਕਿਹਾ ਸੀਗਾ ਕਿ ਜੇ ਨਵੀਂ ਤਰੀਕ ਪ੍ਰਸ਼ਾਸਨ ਦੇ ਵੱਲੋਂ ਨਹੀਂ ਦਿੱਤੀ ਜਾਂਦੀ ਤੇ ਮੈਰਿਟਸ ਦੇ ਆਧਾਰ ਤੇ ਹਾਈ ਕੋਰਟ ਦੇ ਵੱਲੋਂ ਆਪ ਹੀ ਸੁਣਵਾਈ ਕੀਤੀ ਜਾਏਗੀ। ਹੁਣ ਗੱਲ ਕਰਾਂਗੇ ਕੋਆਪਰੇਟਿਵ ਬੈਂਕਸ ਦੀ। ਅੱਜ ਤੋਂ ਹੜਤਾਲ ਤੇ ਪੰਜਾਬ ਦੇ ਸਾਰੇ ਸਹਿਕਾਰੀ ਬੈਂਕ ਨੇ। ਅੱਜ ਤੇ ਕੱਲ ਸਾਰੇ ਹੀ ਸਰਕਾਰੀ ਬੈਂਕ ਬੰਦ ਰਹਿਣਗੇ ਤੇ ਕੋਆਪਰੇਟਿਵ ਬੈਂਕ ਕਰਮਚਾਰੀ ਯੂਨੀਅਨ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ। ਇਸੇ ਵਿਚਾਲੇ ਮੰਗਾਂ ਨੂੰ ਲੈ ਕੇ ਇਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਕਿ ਹੱਲ ਨਾ ਹੁੰਦੇ ਦੇਖ ਕੇ ਦੋ ਦਿਨਾਂ ਦੀ ਹੜਤਾਲ ਦਾ ਐਲਾਨ ਇਹਨਾਂ ਦੇ ਵੱਲੋਂ ਕੀਤਾ ਗਿਆ। ਇਸ ਵਿਚਾਲੇ ਜੋ ਲੋਕ ਨੇ ਜਿਨ੍ਹਾਂ ਨੂੰ ਬੈਂਕਾਂ 'ਚ ਕੰਮ ਹੈ, ਉਹਨਾਂ ਦੇ ਲਈ ਵੱਡੀ ਖਬਰ ਹੈ ਕਿ ਅੱਜ ਤੇ ਕੱਲ ਜੋ ਸਾਰੇ ਹੀ ਸਹਿਕਾਰੀ ਬੈਂਕ ਨੇ, ਕੋਆਪਰੇਟਿਵ ਬੈਂਕਸ ਨੇ, ਉਹ ਬੰਦ ਰਹਿਣਗੇ। ਇਸ ਦੇ ਵਿਚਾਲੇ ਆਪਣੀ ਮੰਗਾਂ ਨੂੰ ਲੈ ਕੇ ਸਹਿਕਾਰੀ ਬੈਂਕ ਦੇ ਜੋ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੇ ਅੱਜ ਤੋਂ ਹੜਤਾਲ ਤੇ ਨੇ ਪੰਜਾਬ ਦੇ ਸਾਰੇ ਹੀ ਸਹਿਕਾਰੀ ਬੈਂਕਸ, ਕੋਆਪਰੇਟਿਵ ਬੈਂਕਸ। ਅੱਜ ਤੇ ਕੱਲ ਸਾਰੇ ਸਹਿਕਾਰੀ ਬੈਂਕ ਬੰਦ ਰਹਿਣਗੇ। ਹੜਤਾਲ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਲੋਕਾਂ ਨੂੰ ਹੈ ਕਿ ਲੋਕਾਂ ਲਈ ਖਬਰ ਹੈ ਕਿ ਜਿਨ੍ਹਾਂ ਲੋਕਾਂ ਨੂੰ ਸਹਿਕਾਰੀ ਬੈਂਕ 'ਚ ਕੰਮ ਸੀਗੇ ਤੇ ਅੱਜ ਤੇ ਕੱਲ ਉਹਨਾਂ ਦੇ ਕੰਮ ਨਹੀਂ ਹੋਣਗੇ, ਕਿਉਂਕਿ ਜੋ ਵੀ ਮੁਲਾਜ਼ਮ ਨੇ ਸਹਿਕਾਰੀ ਬੈਂਕ ਤੇ ਉਹ ਹੜਤਾਲ ਤੇ ਨੇ। ਖਬਰ ਖੰਨਾ ਤੋਂ ਹੈ, ਜਿੱਥੇ ਕਿ ਖੰਨਾ ਦੇ ਸਿੱਖਿਆ ਅਧਿਕਾਰੀ ਤੇ ਐਕਸ਼ਨ ਲਿਆ ਗਿਆ ਹੈ। ਦੱਸ ਕਿ ਸਿੱਖਿਆ ਮੰਤਰੀ ਨੇ ਬੀਪੀਈਓ ਬਲਾਕ ਪ੍ਰਾਇਮਰੀ ਸਿੱਖਿਆ ਆਫੀਸਰ ਅਵਤਾਰ ਸਿੰਘ ਨੂੰ ਸਸਪੈਂਡ ਕੀਤਾ ਹੈ ਤੇ ਮਹਿਲਾ ਅਧਿਆਪਕਾ ਤੇ ਸਰੀਰਕ ਸ਼ੋਸ਼ਣ ਦੇ ਇਲਜ਼ਾਮ ਅਵਤਾਰ ਸਿੰਘ ਤੇ ਲੱਗੇ ਨੇ। ਦੱਸਦੇ ਕਿ ਮਹਿਲਾ ਅਧਿਆਪਕ ਨੂੰ WhatsApp ਤੇ ਇਤਰਾਜ਼ਯੋਗ ਮੈਸੇਜ ਭੇਜਣ ਦੇ ਇਲਜ਼ਾਮ ਅਵਤਾਰ ਸਿੰਘ ਤੇ ਲੱਗੇ ਨੇ। ਇਸ ਵਿਚਾਲੇ ਇਲਜ਼ਾਮਾਂ ਤੋਂ ਬਾਅਦ ਕਾਰਵਾਈ ਕੀਤੀ ਗਈ ਤੇ ਐਕਸ਼ਨ ਲਿਆ ਗਿਆ, ਸਸਪੈਂਡ ਕੀਤੇ ਗਏ ਅਵਤਾਰ ਸਿੰਘ। ਦੱਸ ਕਈ ਸਕੂਲਾਂ ਦੇ ਵੱਲੋਂ ਬੀਪੀਓ ਖਿਲਾਫ ਸ਼ਿਕਾਇਤ ਦਿੱਤੀ ਗਈ ਸੀਗੀ, ਜਿਸ ਤੋਂ ਬਾਅਦ ਐਕਸ਼ਨ ਹੋਇਆ ਹੈ। ਇਸ ਦੇ ਵਿਚਾਲੇ ਬੀਪੀਓ ਅਵਤਾਰ ਸਿੰਘ ਨੇ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ ਹੈ। ਤਸਵੀਰ ਤੁਹਾਨੂੰ ਸਕਰੀਨ ਤੇ ਅਵਤਾਰ ਸਿੰਘ ਦੀ ਵਿਖਾ ਰਹੇ ਹਾਂ। ਬੀਪੀਓ ਮੁਤਾਬਿਕ ਯੂਨੀਅਨ ਦੀ ਲੜਾਈ ਕਾਰਨ ਇਹਨਾਂ ਤੇ ਆ ਗਲਤ ਇਲਜ਼ਾਮ ਲਗਾਏ ਜਾ ਰਹੇ ਹਨ। ਦੱਸ ਅਵਤਾਰ ਸਿੰਘ ਨੇ ਸਿੱਖਿਆ ਮੰਤਰੀ ਨੂੰ ਮਿਲ ਕੇ ਆਪਣਾ ਪੱਖ ਰੱਖਣ ਦੀ ਗੱਲ ਵੀ ਆਖੀ।
ਤੇ ਖੰਨਾ ਦੇ ਸਿੱਖਿਆ ਅਧਿਕਾਰੀ ਤੇ ਐਕਸ਼ਨ ਹੋਇਆ। ਖੱਬੇ ਪਾਸੇ ਤਸਵੀਰ ਤੁਹਾਨੂੰ ਵਿਖਾ ਰਿਹਾ, ਅਵਤਾਰ ਸਿੰਘ ਨੇ ਬੀਪੀਈਓ ਅਧਿਕਾਰੀ ਨੇ ਤੇ ਇੱਕ ਮਹਿਲਾ ਅਧਿਆਪਕ ਦੇ ਵੱਲੋਂ ਜੋ ਹੈ ਉਹ ਇਲਜ਼ਾਮ ਲਗਾਏ ਗਏ ਸੀ ਕਿ ਉਸ ਤੋਂ ਬਾਅਦ ਐਕਸ਼ਨ ਲਿਆ ਗਿਆ।
इस न्यूज हेडलाइंस के प्रायोजक
ਕੈਨੇਡਾ ਦਾ ਵਰਕ ਵੀਜ਼ਾ ਪ੍ਰੀ ਅਪਰੂਵਡ ਲਿਮੀਆ ਦੇ ਨਾਲ ਅਪਲਾਈ ਕਰੋ।
इस न्यूज हेडलाइंस के प्रायोजक।
ਕੈਨੇਡਾ ਦਾ ਵਰਕ ਵੀਜ਼ਾ ਪ੍ਰੀ ਅਪਰੂਵਡ ਲਿਮੀਆ ਦੇ ਨਾਲ ਅਪਲਾਈ ਕਰੋ।
ਲੁਧਿਆਣਾ 'ਚ ਆਪਸੀ ਝਗੜੇ ਦੌਰਾਨ ਪਤਨੀ ਨੇ ਇੱਕ ਪਤੀ ਦੀ ਜਾਨ ਲੈ ਲਈ। ਦੱਸ ਕੇ ਪਤਨੀ ਨੇ ਕਟਰ ਦੇ ਨਾਲ ਪਤੀ ਦੇ ਗਲੇ ਤੇ ਵਾਰ ਕੀਤਾ। ਪਤਨੀ ਤੇ ਗੈਰ ਇਰਾਦਤਨ ਕਤਲ ਦਾ ਪਰਚਾ ਪੁਲਿਸ ਦੇ ਵੱਲੋਂ ਦਰਜ ਕੀਤਾ ਜਾ ਚੁੱਕਿਆ ਹੈ। ਦੱਸ ਕੇ ਪਤਨੀ ਨੂੰ ਹਿਰਾਸਤ 'ਚ ਪੁਲਿਸ ਨੇ ਲੈ ਲਿਆ ਹੈ ਤੇ ਜਾਂਚ ਪੜਤਾਲ ਇਸ ਪੂਰੇ ਮਾਮਲੇ ਸ਼ੁਰੂ ਕਰ ਦਿੱਤੀ ਗਈ ਹੈ। ਦੱਸ ਕੇ ਪਤੀ ਪਤਨੀ ਦੇ ਵਿਚਾਲੇ ਅਕਸਰ ਝਗੜਾ ਰਹਿੰਦਾ ਸੀਗਾ। ਇਸ ਦੇ ਵਿਚਾਲੇ ਦੱਸ ਕੇ ਦੋਹਾਂ ਦੇ ਦੋ ਬੱਚੇ ਵੀ ਨੇ। ਲੁਧਿਆਣਾ ਦੇ ਬਸੰਤ ਨਗਰ ਦੀ ਪੂਰੀ ਘਟਨਾ ਦੱਸੀ ਜਾ ਰਹੀ ਹੈ। ਤਸਵੀਰ ਤੁਹਾਨੂੰ ਵਿਖਾ ਰਹੇ ਮ੍ਰਿਤਕ ਦੀ। ਇਸ ਦੇ ਵਿਚਾਲੇ ਪਤਨੀ ਨੇ ਕਟਰ ਸੁੱਟਿਆ, ਮਾਮੂਲੀ ਝਗੜਾ ਹੋਇਆ ਸੀਗਾ, ਉਸ ਤੋਂ ਬਾਅਦ ਜੋ ਕਟਰ ਹੈ ਪਤੀ ਦੇ ਗਲੇ ਤੇ ਵੱਜਦਾ ਹੈ ਤੇ ਉਸ ਦੀ ਮੌਤ ਹੋ ਜਾਂਦੀ, ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ ਪਰ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਹਾਲਾਂਕਿ ਪੁਲਿਸ ਨੇ ਪਤਨੀ ਨੂੰ ਹਿਰਾਸਤ 'ਚ ਲੈ ਲਿਆ ਹੈ, ਗੈਰ ਇਰਾਦਤਨ ਹੱਤਿਆ ਦਾ ਮਾਮਲਾ ਵੀ ਦਰਜ ਕਰ ਲਿਆ ਹੈ।
ਅਸੀਂ ਮੌਕੇ 'ਤੇ ਪਹੁੰਚ ਕੇ ਤਫਤੀਸ਼ ਕਰਦੇ ਹੋਏ ਤਫਤੀਸ਼ ਕੀਤੀ ਤਾਂ ਇਹ ਗੱਲ ਸਾਹਮਣੇ ਆਈ ਕਿ ਗੌਰਵ ਅਤੇ ਉਹਦੀ ਵਾਈਫ ਹੈ ਸੋਨਮ, ਇਹ ਪਿਛਲੇ ਬਾਰਾਂ ਤੇਰਾਂ ਸਾਲਾਂ ਤੋਂ ਵਿਆਹੇ ਹੋਏ ਹੈ। ਇਹਨਾਂ ਦੇ ਦੋ ਬੱਚੇ ਹੈ, ਇੱਕ ਦੀ ਡੇਢ ਸਾਲ ਉਮਰ ਹੈ ਬੱਚੀ ਦੀ ਅਤੇ ਇੱਕ ਬਾਰਾਂ ਸਾਲ ਦਾ ਲੜਕਾ ਹੈ। ਇਹ ਆਪਸ 'ਚ ਕੋਈ ਮਾਈਨਰ ਇਸ਼ੂ ਨੂੰ ਲੈ ਕੇ ਆਪਸ 'ਚ ਇਹਨਾਂ ਦਾ ਤਕਰਾਰ ਹੋਇਆ ਸੀ ਅਤੇ ਤਕਰਾਰ ਹੁੰਦੇ ਹੋਏ ਲੇਡੀ ਜਿਹੜੀ ਸੋਨਮ ਹੈ, ਉਹਦੇ ਹੱਥ 'ਚ ਇੱਕ ਕਟਰ ਛੋਟਾ ਹੁੰਦਾ ਜਿਹੜਾ ਐਮਬਰੋਇਡਰੀ ਧਾਗੇ ਨੂੰ ਕੱਟਦਾ, ਉਹ ਜਾ ਕੇ ਇਹਨਾਂ ਨੇ ਫੜ ਕੇ ਇਹਦੇ ਗਲੇ 'ਚ ਵੱਜ ਗਿਆ, ਜਿਸ ਕਰਕੇ ਗੌਰਵ ਦੀ ਡੈਥ ਹੋ ਗਈ ਸੀ। ਅਸੀਂ ਮੌਕੇ 'ਤੇ ਤਫਤੀਸ਼ ਨੂੰ ਜਾਰੀ ਕਰਦੇ ਹੋਏ ਰੱਖਦੇ ਹੋਏ ਮੁਕੱਦਮਾ ਦਰਜ ਕਰ ਲਿਆ ਜੀ ਅਤੇ ਜਿਹੜੀ ਲੇਡੀ ਆ ਸੋਨਮ, ਉਹਦੀ ਗ੍ਰਿਫਤਾਰੀ ਕੀਤੀ ਜਾ ਚੁੱਕੀ।
ਕੀ ਕਾਰਨ ਕੀ ਸੀ, ਕਦ ਕਿਸ ਗੱਲੋਂ ਲੜਾਈ ਹੋਈ?
ਆਪਸ 'ਚ ਇਹਨਾਂ ਦਾ ਨਿੱਕੀ ਜਿਹਾ ਕੋਈ ਘਰੇਲੂ ਮਾਈਨਰ ਇਸ਼ੂ ਸੀ, ਜਿਹਦੇ ਕਰਕੇ ਇਹ ਗੱਲ ਐਡੀ ਐਸਕਲੇਟ ਹੋ ਗਈ ਅਤੇ ਜਿਸ ਦਾ ਨਤੀਜੇ ਕਾਰਨ ਇਹਦੀ ਡੈਥ ਹੋਈ ਹੈ ਜੀ।
ਚੰਡੀਗੜ੍ਹ ਦੇ ਸੈਕਟਰ ਇਕਤਾਲੀ ਦੀ ਕ੍ਰਿਸ਼ਨਾ ਮਾਰਕੀਟ 'ਚ ਭਾਰੀ ਹੰਗਾਮਾ ਵੇਖਣ ਨੂੰ ਮਿਲਿਆ, ਜਿੱਥੇ ਕਿ ਨਗਰ ਨਿਗਮ ਤੇ ਕਰਮਚਾਰੀ ਤੇ ਦੁਕਾਨਦਾਰਾਂ ਦੀ ਆਪਸ 'ਚ ਹੱਥੋਂ-ਪਾਈ ਹੋ ਗਈ। ਮੌਕੇ ਦੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਦੱਸ ਕੇ ਨਿਗਮ ਕਰਮਚਾਰੀਆਂ ਤੇ ਦੁਕਾਨ ਦੇ ਵਿਚਾਲੇ ਹੱਥੋਂ-ਪਾਈ ਹੋ ਗਈ। ਨਾਜਾਇਜ਼ ਕਬਜ਼ੇ ਛੁਡਵਾਉਣ ਗਏ ਸਨ ਦਰਅਸਲ ਨਗਰ ਨਿਗਮ ਦੇ ਅਧਿਕਾਰੀ, ਜਦੋਂ ਕਿ ਹੱਥੋਂ-ਪਾਈ ਹੋਈ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ। ਦੱਸ ਦਈਏ ਕਿ ਨਗਰ ਨਿਗਮ ਦੇ ਵੱਲੋਂ ਚਲਾਨ ਕੱਟਣ ਤੇ ਜੋ ਦੁਕਾਨਦਾਰ ਸੀਗੇ ਉਹ ਭੜਕ ਉੱਠੇ ਤੇ ਹੰਗਾਮੇ ਤੋਂ ਬਾਅਦ ਧਰਨੇ ਤੇ ਬੈਠ ਗਏ। ਉਹਨਾਂ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਗਈ। ਇਸ ਦੇ ਵਿਚਾਲੇ ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ। ਤੇ ਚੰਡੀਗੜ੍ਹ ਦੇ ਸੈਕਟਰ ਇਕਤਾਲੀ ਦੀ ਪੂਰੀ ਘਟਨਾ ਦੱਸੀ ਜਾ ਰਹੀ ਹੈ। ਇਸ ਦੇ ਵਿਚਾਲੇ ਨਗਰ ਨਿਗਮ ਦੇ ਅਧਿਕਾਰੀ ਜਦੋਂ ਉੱਥੇ ਪਹੁੰਚਦੇ ਨੇ, ਦੁਕਾਨਦਾਰਾਂ ਦੇ ਵੱਲੋਂ ਐਨਕਰੋਚਮੈਂਟ ਕੀਤੀ ਜਾਂਦੀ ਹੈ ਤੇ ਇਸ ਦੇ ਵਿਚਾਲੇ ਜਦੋਂ ਚਲਾਨ ਕੱਟੇ ਜਾਂਦੇ ਨੇ ਜ਼ਬਰਦਸਤ ਹੰਗਾਮਾ ਹੁੰਦਾ ਹੈ। ਹੱਥੋਂ-ਪਾਈ ਦੇ ਤਸਵੀਰਾਂ ਨੇ। ਆ ਹੈ ਚੰਡੀਗੜ੍ਹ ਦਾ ਸੈਕਟਰ ਇਕਤਾਲੀ ਦੀ ਕ੍ਰਿਸ਼ਨਾ ਮਾਰਕੀਟ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਮੁਕਤਸਰ ਸਾਹਿਬ ਦੀ। ਮੁਕਤਸਰ ਸਾਹਿਬ 'ਚ ਭਿਆਨਕ ਸੜਕ ਹਾਦਸਾ ਵਾਪਰਿਆ ਹੈ, ਜਿੱਥੇ ਕਿ ਅਣਪਛਾਤੇ ਵਾਹਨ ਨੇ ਮੋਟਰਸਾਈਕਲ ਨੂੰ ਹੀ ਟੱਕਰ ਮਾਰ ਦਿੱਤੀ। ਦੱਸ ਕਿ ਬਾਈਕ ਸਵਾਰ ਤਿੰਨ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਪਿੰਡ ਕੋਟਲੀ ਦੇਵਨ ਦੇ ਰਹਿਣ ਵਾਲੇ ਸਨ ਤਿੰਨਾਂ ਹੀ ਨੌਜਵਾਨ, ਜਿਨ੍ਹਾਂ ਦੀ ਇਸ ਪੂਰੇ ਹਾਦਸੇ 'ਚ ਜਾਨ ਗਈ ਹੈ। ਦੱਸ ਕਿ ਮਜ਼ਦੂਰੀ ਦਾ ਕੰਮ ਇਹਨਾਂ ਦੇ ਵੱਲੋਂ ਕੀਤਾ ਜਾਂਦਾ ਸੀਗਾ ਤੇ ਮੁਕਤਸਰ ਕੋਟਲੀ ਦੇਵਨ ਲਿੰਕ ਸੜਕ ਤੇ ਇਹ ਪੂਰਾ ਹਾਦਸਾ ਜੋ ਹੈ ਉਹ ਵਾਪਰਿਆ ਹੈ। ਤੇ ਉੱਪਰਲੇ ਪਾਸੇ ਤਸਵੀਰਾਂ ਤੁਹਾਨੂੰ ਵਿਖਾ ਰਹੇ ਮ੍ਰਿਤਕ ਨੌਜਵਾਨਾਂ ਦੀ, ਮੋਟਰਸਾਈਕਲ ਤੇ ਸਵਾਰ ਸੀਗੇ।
ਸਾਢੇ ਕੁ ਛੇ ਵਜੇ ਮੈਨੂੰ ਇੱਕ ਕਾਲ ਆਈ ਹੈ ਕਿ ਆਪਣੇ ਪਿੰਡ ਦੇ ਕਰੀਬ ਨੇੜੇ ਇੱਕ ਹਾਦਸਾ ਹੋਇਆ ਪਿਆ, ਜਿਹਦੇ 'ਤੇ ਤਿੰਨ ਮੋਟਰਸਾਈਕਲ 'ਤੇ ਸਵਾਰ ਤਿੰਨ ਮੁੰਡੇ ਸੀਗੇ, ਉਹ ਡਿੱਗੇ ਪਏ ਆ। ਮੈਂ ਕਿਸੇ ਮੈਰਿਜ ਫੰਕਸ਼ਨ 'ਤੇ ਸੀਗਾ ਜੀ। ਮੈਂ ਉੱਥੋਂ ਤੁਰੰਤ ਉਸ ਜਗ੍ਹਾ 'ਤੇ ਪਹੁੰਚਿਆ, ਜਿਨ੍ਹਾਂ ਵਿੱਚੋਂ ਦੋ ਮੁੰਡਿਆਂ ਦੀ ਤਾਂ ਮੌਕੇ 'ਤੇ ਡੈਥ ਹੋਈ ਪਈ ਸੀ, ਇੱਕ ਮੁੰਡਾ ਜਿਹੜਾ ਉਹਦੇ ਸਾਹ ਚੱਲਦੇ ਸੀ। ਮੈਂ ਉਸ ਨੂੰ ਬਿਨਾਂ ਦੇਰੀ ਤੋਂ ਕਾਰ ਦੇ ਵਿੱਚ ਪਾ ਕੇ ਸਿਵਲ ਹਸਪਤਾਲ ਪਹੁੰਚਦਾ ਕੀਤਾ ਜੀ ਨਾਲ ਦੀ ਨਾਲ। ਅਤੇ ਚਲੋ ਮੰਦਭਾਗੀ ਖਬਰ ਹੈ ਵੀ ਉਹਨਾਂ ਦੀ ਇੱਥੇ ਆ ਕੇ ਵੀਹ ਪੱਚੀ ਮਿੰਟ ਬਾਅਦ ਉਹਨਾਂ ਦੀ ਵੀ ਡੈਥ ਹੋ ਗਈ ਹੈ ਜੀ।
ਕੋਈ ਪਤਾ ਲੱਗਿਆ ਕਿਹੜਾ ਵਾਹਨ ਸੀ ਜਾਂ ਕਿਵੇਂ ਜਿਹਾ ਹੋਇਆ ਹੈਗਾ ਕੋਈ ਇਸ ਤਰ੍ਹਾਂ ਦਾ?
ਇਸ ਗੱਲ ਦੀ ਹਜੇ ਤੱਕ ਕੋਈ ਪੁਸ਼ਟੀ ਨਹੀਂ ਹੋ ਸਕੀ ਵੀ ਕੀ ਵਾਹਨ ਸੀ। ਇਹਨਾਂ ਕੋਲੇ ਮੋਟਰਸਾਈਕਲ ਸੀਗਾ ਜੀ, ਪਰ ਇਹ ਨਹੀਂ ਪਤਾ ਲੱਗਿਆ ਵੀ ਕਾਹਦੇ 'ਚ ਵੱਜਿਆ ਜਾਂ ਕੀ ਹਾਦਸਾ ਹੋਇਆ, ਕਿਹਦੇ ਨਾਲ ਵੱਜਿਆ।